ਤੋ ਜੀ ਬਹੁਤ ਜ਼ਿਆਦਾ ਜਿਹੜੀਆਂ ਨਹਿਰ ਦੇ ਵਿੱਚ ਲਾਸ਼ਾਂ ਆ ਰਹੀਆਂ, ਅੱਜ ਇੱਕ ਛੋਟਾ ਭਰੂਣ ਮਿਲਿਆ ਹੈ, ਕਿਸ ਤਰ੍ਹਾਂ ਵੇਖਦੇ ਹੋ, ਕੀ ਸੂਚਨਾ ਮਿਲੀ ਸੀਗੀ?
ਸਾਨੂੰ ਸਾਡੇ ਆਦਰਨੀय ਰਾਜੂ ਚਰਾਈ ਦਾ ਫੋਨ ਆਇਆ ਸੀ, ਜਿਹੜੇ ਕਿ ਸਾਲਾਂ ਸਾਲ ਪਹਿਲਾਂ ਯਾਤਰਾ ਕਰ ਰਹੇ ਨੇ, ਤੇ ਉਹਨਾਂ ਦੇ ਫੋਨ ਦੇ ਮੁਤਾਬਿਕ ਅਸੀਂ ਮੌਕੇ ਤੇ ਢਾਣੀ ਵਿਸ਼ੇਸ਼ ਢਾਣੀ ਕੰਧਾ ਰੋਡ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ, ਜਿਹੜਾ ਕਿ ਇੱਕ ਭਰੂਣ ਮਿਲਿਆ ਸਾਨੂੰ, ਭਰੂਣ ਮਿਲਿਆ ਹੈ, ਜੋ ਕਿ ਜਨਮ ਬੱਚਾ ਹੈ ਤੇ ਉਹਨੂੰ ਡ- ਮੋੜੀ ਨੂੰ ਕੱਢ ਕੇ, ਬੱਚੇ ਨੂੰ ਕੱਢ ਕੇ ਸਰਕਾਰੀ ਹਸਪੀਟਲ ਰਖਾ ਦਿੱਤਾ ਗਿਆ।
ਜੀ
ਅਸੀਂ ਪ੍ਰਸ਼ਾਸਨ ਮੰਗ ਕਰਦੇ ਹਾਂ ਵੀ ਇਹ ਬੱਚਾ ਕਿਹੜੇ ਹਸਪੀਟਲ ਹੋਇਆ ਹੈ, ਉਹਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਜਿੰਨੇ ਵੀ ਆਸ਼ਾ ਵਰਕਰ ਹੈਗੇ ਨੇ ਜਿੰਨੇ ਵੀ ਆਸ਼ਾ ਵਰਕਰ ਹੈਗੇ ਨੇ ਉਹਨਾਂ ਨੂੰ ਮਤਲਬ ਦੁਬਾਰਾ ਕਰ ਦੁਬਾਰਾ ਕਰ।
ਹੂੰ ਕਿਸ ਤਰ੍ਹਾਂ ਦੀ ਸੂਚਨਾ ਮਿਲੀ ਸੀ ਤੁਹਾਨੂੰ ਮੌਕੇ ਤੇ ਜੀ?
ਸਾਨੂੰ ਐਮਐਸਸੀ ਥਾਣਾ ਨੂੰ ਇੱਕ ਸੂਚਨਾ ਮਿਲੀ ਸੀਗੀ ਕਿ ਆਹ ਜਿਹੜੀ ਮਾਈਨਰ ਦੇ ਵਿੱਚ ਇੱਕ ਭਰੂਣ ਆਇਆ ਕੋਈ ਨਰ ਸੇਵਾ ਨਰੈਣ ਸੇਵਾ ਦਾ, ਕਿਰਾਇਆ ਸਾਹਿਬ ਦਾ ਫੋਨ ਆਇਆ ਸੀ, ਜਿੱਥੇ ਅਸੀਂ ਮੌਕਾ ਤੇ ਆਏ ਹਾਂ ਤੇ ਇਹਨੂੰ ਉਹਨਾਂ ਨੇ ਨਰ ਸੇਵਾ ਨਰੈਣ ਸੇਵਾ ਨੇ ਬਾਹਰ ਕੱਢ ਕੇ ਤੇ ਆਪਾਂ ਸ਼ਨਾਖਤ ਲਈ ਹੁਣ ਰੱਖਾਂਗੇ ਅੱਗੇ ਬਹੱਤਰ ਘੰਟਿਆਂ ਲਈ।
ਜੀ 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 ਜੀ।
ਇਹਦੀ ਸ਼ਨਾਖਤ ਕਰਾ ਕੇ ਹੁੰਦੀ ਹੈ ਅਗਲੀ ਕਾਰਵਾਈ ਅਮਲ 'ਚ।
ਕਿਹੜੀ ਨਹਿਰ 'ਚ ਬਰਾਮਦ ਹੋਇਆ ਜੀ ਭਰੂਣ?
ਆਹ ਮਾਈਨਰ ਜਿਹੜੀ ਕਿੱਕਰ ਖੇਡਣ ਜਾਂਦੀ ਹੈ ਜੀ, ਕਿੱਕਰ ਖੇਡਣ।
ਜੀ ਕਿੰਨੇ ਕੁ ਮਹੀਨਿਆਂ ਦਾ ਜਾਪਦਾ ਜਾਂ ਕਿ- ਅਹ ਕਿਸ ਤਰ੍ਹਾਂ ਵੇਖਦੇ ਹੋ?
ਇਹ ਤਾਂ ਪੂਰਾ ਹੀ ਹੈ ਜੀ, ਬੱਚਾ ਸਹੀ ਹੈਗਾ ਜੀ ਬੱਚਾ।
ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਰਹੇਗੀ ਸਰ ਤੁਹਾਡੇ ਵੱਲੋਂ?
ਕਾਨੂੰਨੀ ਕਾਰਵਾਈ ਹੁਣ ਅਫਸਰਾਂ ਦੀ ਨੌਲੇਜ ਵਿੱਚ ਲੈ ਕੇ ਕਰਾਂਗੇ, ਜੋ ਜਿੰਨੀ ਬਣਦੀ ਜੋ ਬਣਦੀ ਕਰਾਂਗੇ।